ਲੋ ਵੀ, sunday ਦਾ ਦਿਨ ਹੈ ਤੇ ਚੱਲੇ ਆ ਪਾਰਕ। ਧੁੱਪ ਨਿਕਲੀ ਸੀ ਮਾੜੀ ਜੀ, ਪਰ ਫੇਰ ਬੱਦਲ ਹੋ ਗਏ। ਤੇ ਮਾਟੇ ਨੂੰ ਖਿਲਾ ਲਿਆਈਏ। ਮਾਟਾ, ਹੈਲੋ ਕਰ।
ਵੈਸੇ ਇੱਕ ਨੋੜ ਆ ਰਹੀ ਆ।
ਹੈਲੋ ਤਾਂ ਕਰ ਫਿਰ।
ਇੱਕ ਨੋੜ ਆ ਰਹੀ ਆ, ਹਾਂ, ਇੱਕ ਨੋੜ ਆ ਰਹੀ ਆ। IDK.
ਹੂੰ।
IDK, you don't know what IDK means? Wow.
ਤੇ ਜੇ ਉਹ ਘਰੇ ਨਾ ਹੋਈ ਇੱਕ ਨੂਰ?
You live under.
Hello, ਜੇ ਇੱਕ ਨੂਰ ਘਰੇ ਨਾ ਹੋਈ?
ਫਿਰ ਨਹੀਂ ਫਿਰ ਮੈਂ ਆਪ
ਹੈਂ? ਉਹ ਠੰਡ ਵੀ ਲੱਗਣ ਲੱਗ ਗਈ। ਸੂਰਜ ਤਾਂ ਗਿਆ। ਸੂਰਜ ਕਿੱਥੇ ਗਿਆ?
ਹਾਂ, ਇੱਕ ਘੰਟਾ ਵੇਟ ਕੀਤਾ। ਫਿਰ ਅੱਧੀ ਤਾਂ ਚਲ ਗਈ, ਗੁੰਮ ਗਈ, ਇੰਡੀਆ ਚਲ ਗਈ ਅੱਧੀ।
ਆਹ ਦੇਖ ਕਿਵੇਂ ਦਰਿਆ ਖੜ ਗਿਆ ਉਰੇ, ਪਾਣੀ।
ਹੈਲੋ, ਹਾਈ।
ਆ ਜਾ, ਵਿੱਚ ਨਾ ਮਾਰੀ।
ਓਕੇ।
ਜੇ ਉੱਥੇ ਕੋਈ ਵੀ ਨਾ ਹੋਇਆ ਪਾਰਕ 'ਚ?
ਫਿਰ ਵੀ ਮੈਂ ਆਪ ਖੇਲੂੰ।
ਫਿਰ ਕੱਲੀ ਓ ਖੇਡ ਲੇਂਗੀ?
ਹਾਂ, ਸ਼ਾਇਦ।
ਸੂਰਜ ਨੂੰ ਕਹਿ ਸੂਰਜਾ, ਸੂਰਜਾ ਵਾਪਸ ਆ। ਆ ਗਿਆ, ਆ ਗਿਆ।
No, it's meant to be rain, rain, go away, come back another day.
ਬੱਦਲ ਆ ਗਿਆ ਚੜ ਕੇ।
ਮੀਂਹ ਨਾਲ ਹੁੰਦਾ।
ਆ ਨਿਕਲਿਆ, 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 ਉਹ ਨਿਕਲਿਆ,
ਨਾਲ ਥੋੜਾ। Sun, sun, come, come another day too.
ਨਿਕਲਿਆ ਬੜੇ।
Come today, come tomorrow.
ਇਹ park ਹੈਗੀ ਆ, ਪਾਰਕ ਹੈਗੀ ਛੋਟੀ, ਬਟ ਹੈ ਆਪਣੇ ਘਰ ਦੇ ਕੋਲੇ ਆ।
ਉਹ ਲੋਕ ਜਦ ਮੈਂ ਤੁਹਾਨੂੰ ਤੇ ਚੇਤਨਾ ਨੂੰ ਟੈਕਸਟ ਕਰਦੀ ਹਾਂ ਨਾ, ਜਦ ਮੈਂ ਟੈਕਸਟ ਕਰਦੀ ਹਾਂ ਤੁਹਾਨੂੰ ਤੇ ਚੇਤਨਾ ਨੂੰ,
ਓ
ਮੈਂ ਐਕਲੋਰ ਨੂੰ ਵੀ ਟੈਕਸਟ ਕਰਦੀ ਹੁੰਦੀ ਹਾਂ ਕਈ ਵਾਰੀ, ਪਰ ਕਈ ਵਾਰੀ ਉਹ
ਵੇਟ ਕਰ, ਹੌਲੀ ਹੌਲੀ, ਵੇਟ ਵੇਟ।
Well, meant to be a children's park.
ਆ ਜਾ ਇੱਧਰ ਆ ਜਾ।
Let me see. A million adults and zero kids.
ਆ ਗਈ ਪਾਰਕ, ਨਾਲੇ ਆ, ਛੋਟੀ ਆ ਪਰ।
No! Oh my God, there's literally no kids in this world.
Cricket.
Okay, I don't care what the
ਇੱਧਰ ਕ੍ਰਿਕਟ ਚੱਲਦੀ ਆ।
ਲਓ ਜੀ, ਆਹ ਪਾਰਕ ਆ, ਛੋਟੇ ਬੱਚਿਆਂ ਲਈ ਸੀ ਆ। ਆਪਣੇ ਘਰ ਤੋਂ 2-2.5 ਮਿੰਟ ਦੀ ਵਾਕ ਆ।
Hi down there. Three, two,
1.
Hi.
ਇਕਨੂਰ ਕੀ ਕਹਿੰਦੀ?
ਉਹ ਲੋਕ ਖਾਂਦੇ ਆ। 5 ਮਿੰਟ ਦੇਈਂ ਇਕਨੂਰ ਨੂੰ, ਫਿਰ ਉਹ ਆ ਜੂ।
ਓਕੇ। ਤੇਰੀ ਫੇਰ ਆ ਗਿਆ ਪਿੱਛੇ ਮਾਟਾ। ਓਕੇ।
ਦੇਖਿਓ, ਮੈਂ ਕਦੇ ਦੇਖ ਕੀਤਾ ਹੀ ਨਾ ਗਿਰ ਜੂ।
ਚੱਲ ਚੱਲ, ਨਹੀਂ।
ਇੰਨੀ ਉੱਚੀ ਆ।
ਚੱਲ, ਉਹ ਤਾਂ
ਜਦ ਉੱਪਰ ਜਾਂਦੇ ਆ, ਇੰਨਾ ਜ਼ਿਆਦਾ।
ਪਹੁੰਚ ਤਾਂ ਗਈ ਸੀ ਹੁਣ, ਚੱਲ। ਚੱਲ ਚੱਲ, ਪਹੁੰਚ ਗਈ ਸੀ। ਚੱਲ।
ਨਾ।
ਚੱਲ। ਤੇਰੇ ਤੋਂ ਵੀ ਛੋਟੇ ਛੋਟੇ ਬੱਚੇ ਚੜ੍ਹ ਜਾਂਦੇ ਆ। ਚੱਲ। ਉਹ ਵੀ ਚੜ੍ਹ ਗਈ ਹੈ।
ਉਹ ਉੱਥੇ ਤਾਂ ਮੈਂ ਵੀ ਜਾ ਸਕਦੀ ਹਾਂ। ਦੇਖਿਓ। What in the world? Hello.
Hello.
ਜੇ ਇੱਕ ਵੀ ਕੁਛ ਕੀਤਾ।
ਬਸ। ਲਓ ਜੀ, ਬੱਚੇ ਖੇਲ ਰਹੇ ਨੇ। ਧੁੱਪ ਨਿਕਲ ਆਈ ਵਧੀਆ। ਮਾਟਾ ਉਹ ਲੱਗਿਆ ਹੋਇਆ ਖੇਲਣ। ਮਾਟੇ, ਓਏ।
Yay!
ਇਕਨੂਰ ਨਹੀਂ ਆਈ?
ਉਹ ਕਹਿੰਦੀ 5 ਮਿੰਟ ਨਹੀਂ।
5 ਮਿੰਟ? ਓਕੇ।
Someone literally bought a balloon. Someone actually Orange neon balloon.
ਆ ਨਾਲ ਜਾਂਦੀ ਟ੍ਰੇਨ। ਉੱਪਰ ਉਹ ਲੰਘ ਗਈ।
ਪਾਪਾ, ਇਕਨੂਰ ਨੂੰ ਉੱਠ ਗਈ।
ਕੀ?
ਪਲੀਜ਼, ਉਹ ਕਿੰਨਾ ਟਾਈਮ ਲੱਗਦਾ?
ਬੱਦਲ ਦੇਖ ਉੱਪਰ ਕਿੰਨਾ ਹੋ ਗਿਆ।
ਉਹ ਕੁੜੀ ਵੀ ਮੇਰੇ ਕਲਾਸ ਤੋਂ ਆ, ਪਰ
ਬੱਦਲ ਦੇਖੀ ਕਿੰਨਾ ਹੋ ਗਿਆ।
ਪਲੀਜ਼।
ਕੀ ਕਰਾਂ ਮੈਂ?
ਪੁੱਛਣਾ।
ਕਿਹਨੂੰ?
ਇੱਕ ਨੂੰ।
ਕਿਵੇਂ ਪੁੱਛਣਾ?
Face to face.
ਕਿਵੇਂ? ਜਾ ਕੇ?
ਹਾਂ।
ਫਿਰ ਜਾ।
ਰੋਡ।
ਚੱਲ ਰਹਿਣ ਦੇ, ਉਹਨੇ ਆਪੇ ਆ ਜਾਣਾ, ਤੂੰ ਪੁੱਛਦਾ ਹੀ। ਉਹ ਕਹਿੰਦੇ ਰੋਟੀ ਖਾਂਦੀ ਆ, ਉਹ ਰੋਟੀ ਖਾ ਕੇ ਆਊਗੀ। ਠੀਕ ਆ।
ਪਰ ਕਿੰਨਾ ਕਿੰਨਾ ਟਾਈਮ ਲਾਊ?
ਕੋਈ ਨਹੀਂ, ਹੁਣ ਪਤਾ ਨਹੀਂ, ਹੁਣ ਅਗਲਾ ਜਦ ਫਿਨਿਸ਼ ਕਰੂਗਾ ਫੇਰ ਹੀ ਆਊਗਾ। ਚੱਲ ਤੂੰ ਖੇਡ ਲਾ।
ਇੰਨੀ ਛੇਤੀ ਤਾਂ ਲੰਚ ਤੋਂ।
5 ਮਿੰਟ ਵੇਟ ਕਰ, ਫਿਰ ਦੇਖਦੇ ਆ।
ਉਹ ਠੀਕ ਆ, 5 ਮਿੰਟ।
ਓਕੇ।
ਜਦ 5 ਮਿੰਟ ਹੋ ਗਏ।
ਓਕੇ ਓਕੇ। ਬੱਦਲ ਦੇਖੋ ਬਈ, ਚੜ ਕੇ ਆ ਗਿਆ, ਲੱਗਦਾ ਮੀਂਹ ਆਊਗਾ।
Hey. Hey.
ਮਾਟਾ।
You have to be the customer. Hey, yo. Don't come in my shop, please. Hi. Okay, where should I come? No, you have to come. Where? Over here, so I can see you. But you can still see me over here. Okay, I'm gonna go on. Yeah, you get stuck, but I can just. Okay, over here, over here, over here. What's that guy doing? Over here! I said I'm gonna see you over here. <laughs> Okay.
ਮਾਟੇ।
Yeah. It's been 5 minutes.
ਉਧਰ ਦੀ ਚੜ ਕੇ ਦਿਖਾ, ਉੱਥੇ ਦੀ।
5 ਮਿੰਟ ਹੋ ਗਏ।
ਇੱਧਰ ਦੀ ਚੜ ਕੇ ਦਿਖਾ।
ਇਹ ਤੋਂ ਬਾਅਦ ਝਟਕਾ ਥਾ ਇੱਕ ਨੂੰ।
ਅੱਜ YouTube ਤੇ ਆ ਜਾਣਾ ਮਾਟੇ ਨੇ।
Hi. I got you, Brody.
Wait ਕਰ।
Where?
ਉਹ ਸਾਹਮਣੇ ਜਾ ਕੇ ਰੋਡ ਕ੍ਰਾਸ ਕਰਨਾ। ਫਰੈਂਡ ਨੂੰ ਬੁਲਾਉਣ ਗਈ ਆ ਆਪਣੀ ਨੂੰ, ਉਹ ਮੈਨੂੰ ਲੱਗਦਾ ਰੋਟੀ ਖਾਂਦੀ ਆ। Wait.
Peace out. <laughs> Peace out. Make that flash. Peace out. Make that flash.
ਚਲੋ, 1 2 3।
Yeah, don't go on the road. Bro, the only.
ਓਏ, ਤੈਨੂੰ ਠੰਡ ਨਹੀਂ ਲੱਗਦੀ?
What? No,
ਇਹ ਕੁੜੀ, ਇਹਨੂੰ ਠੰਡ, ਤੈਨੂੰ ਠੰਡ ਨਹੀਂ ਲੱਗਦੀ?
Nah.
ਠੰਡ ਆ?
Say nah.
ਲੱਗਦੀ ਆ?
Bro, say nah. Say nah. I'm gonna throw you in that. You don't see in that. And I'm gonna throw you in that.
ਲਓ ਜੀ।
Wait.
ਚੱਲ ਮਾੜੇ।
ਜੇ ਕੀਤਾ?
ਉੱਪੜੇ।
Whoa.
ਉੱਪੜੇ।
Maxi. Okay. No emotional damage here. <laughs> I'm actually gonna emotional damage here. Look at your emotional. Ah! No! Just pick it! And it was it! Yeah, and this is the only thing that's homie. Come on! Come on, go homie! Homie! Come on, homie! All of them are homie. All of these are homie. Bro, she's not even touching us. Like, she's going for it. I hit you back. No, you didn't. No, you didn't get
ਓਏ ਗਿਰ ਜੂ।
Yes. Yes, yes. No, this is 10 out. I took them to the top. You can just get here half of the way. You don't have to get on the very, very top. <laughs> Yeah, yeah, jump over. Yeah, yeah, jump. No, I jumped. Yeah, you jumped.
ਪਤਾ ਨਹੀਂ ਕਿਹੜੀ ਗੇਮ ਆ, ਸਮਝ ਤੋਂ ਬਾਹਰ ਆ।
Yeah.
ਇਹਨਾਂ ਨੂੰ ਇਹ ਪਤਾ game the.
Guys, you know you can jump.
Hello, what's the name of this game?
Eat.
ਕੀ ਨਾਮ ਹੈ ਇਹਦਾ?
Eat or tag. Eat or tag.
Game ਦਾ ਨਾਮ ਕੀ ਹੈ ਇਕਨੂਰ?
And just eat or Eat or tag.
game ਦਾ ਨਾਂ ਕੀ ਹੈ ਇਹਦਾ? Okay.
God. The whole universe is gonna know the name now. When you not get on the red, guys, when you step like very close to the thing, that means you're in homie. When you step very close, like here. Okay. What kind of a tagger? Fine, go on, be the tagger.
No, it's gonna be hard.
If you're not on, but like your foot is here, yeah, you're still in homie. Yeah. Okay, your tag tag. Actually, no, that foot thing is wrong.
Okay, Ocean's tag.
He's just making the rules so that next round, when somebody else is tag, she got.
Oh, she got you.
Get off. Okay, get off.
Let's go, come on, we're done.
High five. Tag. No, go no. No, she Tag because I was on here. I jumped.
Okay, you tag. You tag.
No, I jumped.
Tag. You tag.
Wrong tag.
Big up on that.
Okay, I'm gonna get my water to them.
Move! I want to make a frog jump.
Wait. Yeah, I'm having
Just.
<laughs>
3, 2, 1, you're distracted.
No, Yeah!
No, Ocean made it. Ocean made it.
It didn't touch the floor.
Guys, stay there, stay there for a bit. I'm gonna distract her.
<laughs> Yes, they're not distracting me. Guys, listen. So when I tag someone, they're gonna stand like this.
Like this. No, let's please slide it. You guys are making this so confusing. Slide it.
Oh my gosh, someone else is going to tag because I'm going to tag.
How did you do it? ਮੈਂ ਇੱਕ ਕਰ
ਚੱਲ। ਓ ਮਾਈ ਗੋਡ,
Wait, I'm gonna have a break.
ਓ ਮਾਈ ਗੋਡ,
Oh, guys, 2 minutes break for everyone.
ਫੇਲ ਹੋ ਗਿਆ ਕੰਮ। ਚਲੋ ਜੀ,
2 minutes break for everyone.
2 minutes break.
Yeah, for everyone.
Even you.
Yes.
Good.
<laughs>
Woo! So we can go on the ground, that means. Yeah.
Yeah, do whatever you want.
Only for 2 minutes. Wait, that's throwing me then.
Well, guys, I'm gonna go get.
Okay ਤੁਸੀਂ, ਓਕੇ, ਤੁਸੀਂ ਸਾਰਿਆਂ ਨੇ ਅੱਜ ਵੀਡੀਓ ਚ ਆਉਣਾ।
सबसे जाली वापस पुश कर दो।
ਓਕੇ,
ठीक है, पक्का पक्का पक्का।
Oh, that's only 2 videos.
जोर से पुश करनी है। ਮੈਨੂੰ ਵੀ, ਮੈਨੂੰ ਵੀ।
No,
All three of us.
Rum sum sum, rum sum sum, a bully bully rum sum sum, rum sum sum, rum sum sum, a bully bully bully.
ਇਹਨਾਂ ਦੇ ਨਜ਼ਾਰੇ ਨੇ ਵੀ। ਮਾਟੇ ਚੱਲੀਏ? ਓਏ ਮਾਟੇ, ਮਾਟੇ, ਮਾਟੇ ਓਏ ਚੱਲੀਏ?
No.
5 seconds.
Like and share ਕਰੋ। ਚਲੋ
3, 2, 1.
1।
Like and share.
Share a video with your life. Okay.
Hi.
I hate never share your video.
Ocean. Oh,
You don't have paper. You don't have paper.
Let's wait.
Slide it. Okay.
How do you play?
So we can only play on the slide.
I'm gonna punch you.
ਮਾਟੇ camera ਮੂੰਹ ਦੇ ਵਿੱਚ ਵੜ ਗਿਆ ਸੀ ਹਨਾ।
1 second.
Okay, so we're gonna be on the slide.
ਓ
I said your tag. No, no! I was being tagged. Okay, you want that?
I don't know.
I'm gonna
Help me, help her.
I already tagged you.
This is slippery.
I already tagged you. I already tagged you.
That's too slow.
I already tagged you.
No, I was trying to get off.
Wait, <laughs>
Oh.
I already tagged. Okay, fine. Yeah, let's go. Who's in prison? Who's in prison? Oh, my shoe. Okay, that's prison. That's prison. That's prison.
Yeah.
Yes. So if I tag you, you're in prison.
Yeah.
Yes. There's more that is
How do you get out of prison?
So you have to try.
You have to fight.
No, no, no prisons, no prisons. Yeah, because then they're gonna be keep living.
Yeah, Okay, let's go.
No prisons. I got this fight tag. Oh, okay. I get that.
ਓ।
Guys, save me! How dare you save me!
Get out.
Ever kick that damn ball! How dare you!
You have to take Coma to prison
I'm gonna break that bone!
Take Coma to the prison!
Oh.
If you
ਚੱਲ ਤੂੰ ਪਰੇ ਰਹਿ।
If you don't say that, if you don't say that one more time, I'm gonna beat your knuckles up.
<laughs>
Stay away!
ਨਾ, ਸੱਟ ਲੱਗੂ।
ਓਏ, ਬਾਜੀ, ਬਾਜੀ, ਬਾਜੀ। Okay, fine.
ਤੁਸੀਂ ਉਸ ਨੂੰ ਚੱਕਣਾ।
ਹਾਂ।
ਮੈਂ ਕੋਲੀ ਸੀ ਫਿਰ ਕਰਨੇ ਤੇ ਉਸ ਨੂੰ ਚੱਕਣਾ।
ਓਕੇ।
ਠੀਕ ਹੈ।
ਓਕੇ, 2 3।
You're going to heaven. She's going to heaven. She's going to heaven. How old are you?
ਬੱਚਾ ਪਾਰਟੀ ਚੱਲਿਆ ਸ਼ਾਪ ਤੇ।
How old are you?
ਕਹਿੰਦੇ ਚਾਕਲੇਟਾਂ ਦਵਾਓ।
Oh, just my birthday.
ਸੁਣੋ ਡੈਡੀ।
ਹਾਂ।
ਕਿੰਨੇ ਸਾਲ ਦਾ?
ਹੈਂ?
ਤੁਸੀਂ ਕਿੰਨੇ ਸਾਲ ਦਾ?
Hi, what's
Wait, wait, I want to see how old you are.
40. 40।
Hi.
<laughs>
ਵੱਡੀ ਉਮਰ ਆ।
ਲੋ ਵੀ, ਪਹੁੰਚ ਗਏ ਸ਼ਾਪ ਤੇ।
Over here, yeah? Yeah.
Okay guys, attack, attack ਕਰ ਦੋ, ਅਟੈਕ, ਅਟੈਕ, ਅਟੈਕ।
I could have anything with anything.
ਚਲੋ, ਕੀ ਲੈਣਾ? What do you want?
Probably.
I really want to.
I'm gonna get one thing.
ਚੱਕ ਲਓ, ਚੱਕ ਲਓ, ਜਲਦੀ ਕਰੋ।
What are you getting?
I'm getting this.
What are you getting?
Egg.
What are you getting? What are you getting? This is for my brother.
No, I really want gum. I really want I love gum.
Then get gum. Get gum.
Always going to this. What do you get? I always get gum.
Juice ਤਾਂ ਨਹੀਂ ਲੈਣਾ?
Yeah, I really want juice.
What do we get?
ਚਲੋ।
Could I please, I beg you.
Where did you get my food?
ਓਏ, ਖਾਣੇ ਖਾਣੇ। ਸਮਝ ਨਹੀਂ ਆਇਆ, ਦੁਬਾਰਾ ਬੋਲ, ਦੁਬਾਰਾ ਬੋਲ, ਦੁਬਾਰਾ ਬੋਲ। ਕੀ ਸੀਗਾ? ਖਾਣੇ ਖਾਣੇ ਕੀ ਕਿਹਾ ਸੀ?
Asian, get up! You're making yourself dirty. Bye.
ਆ ਜਾ।
Bye. It's ridiculous. Ocean. Your name is Ocean.
Mama, do you want to go home? Should I tell you more?
No.
Okay, fine. Just tell me when you're going.
When you're Going, she's going.
Then everyone's going.
Yes.
ਜਦ ਇਹ ਦੋ ਚੱਲ ਗਏ, ਫਿਰ ਆ ਚੱਲੀ ਆ। ਜਦ ਆ ਸਾਰੇ ਚੱਲ ਗਏ, ਮੈਂ ਚੱਲੀ।
Change me up. Just wait for me to join you.
ਲਓ ਵੀ।
What was your name, Ali?
Today vlog is finished.
Yes, you don't know my name.
So next Sunday, 3 o'clock, okay?
Misty. Badka. Huh?
ਚੰਗਾ ਜੀ, ਮਿਲਦੇ ਆ ਅਗਲੇ vlog 'ਚ।
Yeah, I Changed it.